ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਚੱਲੇ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ। ਮੈਂ, ਮੰਮੀ ਤੇ ਮਾਸੀ ਵੀ। ਕੁਦਰਤ ਕੁਦਰਤੀ ਇਹ ਪਲਾਨ ਬਣ ਗਿਆ ਸਾਡਾ ਕਿ ਮਾਸੀ ਜੀ ਵੀ ਆਏ ਹੋਏ ਸੀਗੇ ਕੱਲ੍ਹ ਸ਼ਾਮੀ, ਮਾਸੀ ਆ ਗਏ ਸੀਗੇ ਤੇ ਕਹਿੰਦੇ ਚਲੋ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਆ। ਵੈਸੇ ਸਾਡੇ ਇੱਧਰ ਰੋਡ ਬਹੁਤ ਸੋਹਣੇ ਬਣ ਗਏ, ਇੱਕ ਦਿਨ 'ਚ ਅਸੀਂ ਅਪ ਡਾਊਨ ਕਰ ਸਕਦੇ। ਜੇ ਅਸੀਂ ਤੁਰੀਏ ਸਵੇਰੇ ਚਾਰ ਜਾਂ ਪੰਜ ਵਜੇ, ਆਰਾਮ ਨਾਲ ਦੋ ਤਿੰਨ ਵਜੇ ਅਸੀਂ ਘਰ ਮੁੜ ਸਕਦੇ ਆਰਾਮ ਨਾਲ। ਤੇ ਬਾਕੀ ਚੱਲਦੇ ਆ, ਮਾਸੀ ਜੀ ਤਿਆਰ ਹੋ ਗਏ, ਚਲੀਏ ਜੀ। ਤੇ ਗੱਡੀ ਕਰ ਲਈ ਆਪਾਂ ਨੇ ਬਈ ਸਟਾਰਟ, ਗੱਡੀ ਵੀ ਧਵਾ ਲਿਆਉਂਦੀ ਸੀਗੀ ਤੇ ਕੱਲ ਮਾਸੀ ਨੂੰ ਲਿਆਏ ਸੀਗੇ, ਜਦ ਥੋੜ੍ਹੀ ਜਿਹੀ ਗੰਦੀ ਹੋ ਗਈ। ਅੱਧੇ ਤੋਂ ਬੈ ਗਈ ਮਾਂ। ਲੋ ਜੀ,
ਉਹ ਗੇਟ ਪਿੱਛੇ ਕਰਕੇ ਲਾਤਾ ਤੁਸੀਂ ਹੁਣ ਆਪਣਾ।
ਹਾਂਜੀ,
ਉਹ ਗੇਟ ਪਿੱਛੇ ਕਰਕੇ ਲਾਤਾ।
ਉਹ ਪਿੱਛੇ ਕਰਕੇ ਲਾਤਾ ਤਾ।
ਜਿਹੜਾ ਆਹ ਤੁਹਾਡੀ ਗਲੀ ਹੈ।
ਸਾਡੀ ਉਸ ਇਹਦੇ ਨਾਲ ਦਾ ਬਣਾਈ ਕਿਹੜਾ ਆਹ ਗੇਟ ਹੀ।
ਅੱਛਾ।
ਇਹਦੇ ਨਾਲ ਦਾ ਹੀ ਉੱਧਰ ਵੀ।
ਅੱਛਾ, ਉਹ ਪਿੱਛੇ ਆ।
ਹਾਂਜੀ ਬਈ, ਦਸ ਕੁ ਮਿੰਟ ਸਟਾਰਟ ਰੱਖ ਲਈਏ ਗੱਡੀ ਨੂੰ ਵੀ ਆਪਾਂ। ਗੱਡੀ ਦੀ ਕੱਲ ਸ਼ਾਮੀ ਫਿਰ ਟੈਂਕੀ ਵੀ ਫੁੱਲ ਕਰਾ ਲਿਆ ਸੀਗਾ। ਰਸਤੇ 'ਚ ਕਿੱਥੇ ਖੜਾਂਗੇ। ਗੱਲ ਦਾਦਾ ਜਦ ਡੈਡੀ ਜੀ ਮਾਸੀ ਨੂੰ ਜਾਇਆ ਕਰਦੇ ਸੀਗੇ, ਮਾਸੀ ਦੇ ਨਾਲ ਹੀ ਹੁੰਦੇ ਰਹੇ ਨੇ।
ਹਾਂ, ਨਾਲੇ ਅਸੀਂ ਇਕੱਠੇ ਹੀ ਜਾਂਦੇ ਤੇ ਉੱਧਰ ਪਿੱਛੇ।
ਹੂੰ ਕੀ ਇੱਧਰ ਤਾਂ ਡੈਡੀ ਨੂੰ ਤੁਰ ਪੈਣਾ, ਉੱਧਰ ਮਾਸੀ ਨੇ ਟ੍ਰੇਨ ਆ ਜਾਣਾ, ਬੱਸ ਨੂੰ ਆ ਜਾਣਾ।
ਹਾਂ, ਬੱਸ ਆ ਜਾਣਾ, ਫਿਰ ਅਸੀਂ ਉੱਥੇ ਇਕੱਠੇ ਹੋ ਜਾਣਾ।
ਅੱਛਾ ਜੀ, ਹਰੇਕ ਮੱਸਿਆ ਨੂੰ ਜਾਇਆ ਕਰਦੇ ਤੇ।
ਹਾਂ।
ਚਲੋ ਸੁਖਣਾ ਸੁੱਖ ਕੇ ਆਵਾਂਗੇ ਕਿ ਡੈਡੀ ਜਲਦ ਤੋਂ ਜਲਦ ਬਾਹਰ ਆ ਜਾਵੇ।
ਅਗਲੀ ਮੱਸਿਆ ਨੂੰ ਅਸੀਂ ਪਰਮਾਤਮਾ ਇਕੱਠੇ ਜਾਈਏ, ਬਾਪ ਪੁੱਤ ਦੋਹੇ।
ਹਾਂਜੀ, ਚਲੋ ਬਈ ਚੱਲੀਏ ਫਿਰ ਵਾਹਿਗੁਰੂ ਦਾ ਨਾਮ ਲੈ ਕੇ।
ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜੀ ਤਿਆਰ ਹੋ ਗਏ ਤੇ ਰਸਤੇ 'ਚ ਮਾਮੀ ਨੂੰ ਵੀ ਚੱਕਣਾ ਰੋਪੜ ਨਵੇਂ ਬੱਸ ਅੱਡੇ ਤੋਂ, ਤੇ ਅਸੀਂ ਘਰ ਤੇ ਰੋਟੀ ਪੈਕ ਕਰ ਲਈ। ਆ ਜਾਓ ਮਾਂ ਤੇ ਮੇਰਾ।
ਮੈਂ ਕਹੀ ਜਾਣਾ ਤਾਂ ਚੱਲ ਵੜ ਪਿੱਛਾ, ਮਾਸੀ ਨੂੰ ਮੂਹਰੇ ਬੈਠ, ਤੂੰ ਆਪਣਾ ਪਿੱਛਾ ਬੈਠ।
ਹੁਣ ਵੀ ਹੁਣ ਵੀ ਮਾਸੀ ਮੂਹਰੇ ਬੈਠੂਗੇ।
ਨਾ ਜਿੱਥੇ ਤਾਂ ਮੈਨੂੰ ਘਬਰਾਹਟ ਹੁੰਦੀ, ਮਾਸੀ ਪਿੱਛੇ ਤੱਕ ਦੇਣੀ।
ਆ ਬਸ ਬਿਠਾਲ ਦਿਓ।
ਵਾਰੀ ਵਾਰੀ ਹੋ ਜਾਣਾ।
ਆ ਕਰ, ਆ ਕਰ ਪਿੱਛਾ ਸੀਟ।
ਮੈਂ ਕਹਿੰਦੀ ਵਾਰੀ ਵਾਰੀ ਚੱਲੀ ਜਾਣਾ।
ਲੋ ਘਬਰਾਹਟ ਹੋਣੀ ਨੀ ਦੇਣੀ।
ਨਹੀਂ, ਮੈਨੂੰ ਹੋ ਜਾਂਦੀ ਹੈ।
ਚੜਾਵਾਂ।
ਮੈਨੂੰ ਸਵੇਰੇ ਹੋਏ ਗਈ ਸੀ।
ਕਰ ਸਵੇਰੋਂ ਵੀ ਹੋਲੀ।
ਤੇ ਆਖਣਾ ਛੇਤੀ ਛੇਤੀ ਘਬਰਾਹਟ ਜੀ ਹੋ ਜਾਂਦੀ ਹੈ ਮੈਨੂੰ।
ਵਾਹ। ਸਤਨਾਮ ਸੱਚੇ
ਵਾਹਿਗੁਰੂ ਸੱਚੇ
ਵਾਹਿਗੁਰੂ
ਪਾਤਸ਼ਾਹ ਸੋਹਣਿਆ।
ਪਾਤਸ਼ਾਹ ਸੁੱਖ ਰੱਖੇ ਵਾਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਚਲੋ ਜੀ, ਸਤਨਾਮ ਵਾਹਿਗੁਰੂ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਨਹੀਂ।
ਤੇ ਲੋ ਜੀ, ਲੰਗਰ ਜਾ ਰਹੇ ਬਾਈ ਹਰ ਪੀੜਤਾਂ ਲਈ।
ਹੜ੍ਹਾਂ ਵਾਲਿਆਂ ਵਾਸਤੇ ਆਹ ਲਿਖਿਆ ਵਾ ਹੜ੍ਹ ਪੀੜਤ।
ਹਾਂ, ਲੰਗਰੇ ਆ। ਆ ਦੇਖ ਹੜ ਫਿਰ
ਹਾਂ, ਇੱਧਰ ਹੀ ਪੈਂਦਾ, ਇੱਧਰ ਹੀ ਆਪਣੇ।
ਆ ਟਰੈਕਟਰ ਵੀ ਉੱਥੇ ਨੀ ਚੱਲੇ।
ਹਾਂ,
ਨਾ ਨਾ, ਇਹਦਾ ਉਹ ਚ ਚੱਲੇ ਆ।
ਇਹ ਕਿਆ ਪਤਾ ਦੇ। ਹਾਂ, ਨਹੀਂ, ਦਾਨ ਵੀ ਕਰਨੇ ਆ।
ਦਾਨ ਵੀ ਕਰ ਰਹੇ ਆ, ਉਹਨੇ ਵੀ ਕਰਨੇ ਪੰਜਾਹ ਟਰੈਕਟਰ ਸਿਰਸੇ ਨੇ,
ਅੱਛਾ,
ਹੂੰ।
ਸੌ ਹੈ ਨਾ ਮਨ ਕੇ ਤੌਲਖ ਨੇ ਕਰਨਾ, ਪੰਜਾਹ ਸਿਰਸੇ ਨੇ ਕਰਨੇ।
ਲੋ ਜੀ, ਅਸੀਂ ਬਿਆਸ ਦਰਿਆ 'ਤੇ ਪਹੁੰਚ ਗਏ ਤੇ ਇਹਨੇ ਪਾੜ ਪਾਈ ਸੀਗੀ ਇੱਧਰ ਨੂੰ। ਦੇਖੋ, ਬੱਲੇ ਬੱਲੇ। ਅਸੀਂ ਪਿੱਛੇ ਖੇਤਾਂ ਵਿੱਚ ਦੇਖਦੇ ਸੀਗੇ, ਐਨ ਪਾਣੀ ਪਾਣੀ ਖੜਾ ਸੀਗਾ।
ਪਾਣੀ ਵੀ ਉਹ ਸਾਰਾ
ਹਲੇ ਵੀ ਚੱਲਦਾ ਥੋੜਾ ਥੋੜਾ। ਇਹ ਚੱਲਦਾ ਨਹੀਂ, ਮਤਲਬ ਖੜਾ ਹੀ ਆ ਪਾਣੀ ਉਹਨਾਂ 'ਚ।
ਉਹ ਚੋਂ
ਕਰਵੈਨਾਂ ਵੀ ਚੱਲੀਆਂ ਹੈ।
ਉਹ ਝੁੰਗੀਆਂ ਬਣੀਆਂ ਵੀਆਂ ਕਰਵੈਨਾ, ਉਹ ਝੁੰਗੀਆਂ ਬਣੀਆਂ ਵੀ ਮੈਂ ਕਿਹਾ ਕਿੱਥੇ?
ਹੈ ਕਿੱਥੇ?
ਉਹ ਦੇ ਸਾਹਮਣੇ ਵਿੱਚ ਜਾਂ ਝੁੰਗੀਆਂ ਹੜ ਕੇ ਆਈਆਂ ਵੀਆਂ।
ਹੜ੍ਹ ਹੁੜ ਕੇ ਐਵੇਂ ਹੋਣੀ ਆ।
ਹੂੰ,
ਹੁਣ ਤਾਂ ਪਾਣੀ ਬਹੁਤ ਘਟ ਗਿਆ, ਖਾਲੀ ਹੋ ਗਏ ਬਿਆਸ ਤਾਂ। ਪਰ ਤਾਂ ਵੀ ਪਾਣੀ ਚੱਲਦਾ ਬਈ ਗੱਬੇ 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 ਗੱਬੇ, ਜ਼ਿਆਦਾ ਨਹੀਂ ਹੈ।
ਇਹ ਗੱਬੇ ਗੱਬੇ ਹੀ ਹੈ।
ਅਫਰਿਆ ਬਿਆਸ ਦਰਿਆ ਹੈ।
ਹਾਂ, ਦੇਖੋ ਬਿਆਸ ਦਰਿਆ। ਤੇ ਲੋ ਜੀ, ਅੱਠ ਵੱਜ ਚੱਲੇ। ਉਰੇ ਤੇ ਅੰਮ੍ਰਿਤਸਰ ਹੈਗਾ ਸਿਰਫ ਪੰਜਾਹ ਕਿਲੋਮੀਟਰ। ਤੇ ਬ੍ਰੇਕ ਲੱਤੀ ਹੈ ਢਾਬੇ ਤੇ, ਚਾਹ ਪੀਂਗੇ। ਰੋਟੀ ਅਸੀਂ ਘਰ ਤੇ ਬਣਾ ਲਿਆ। ਤੇ ਰਸਤੇ 'ਚ ਮਾਮੀ ਜੀ ਨੂੰ ਵੀ ਜੀ ਨੂੰ ਬਿਠਾ ਲਿਆ ਸੀਗਾ। ਚਲੋ ਬਈ, ਆ ਜਾਓ। ਤੇ ਲਓ ਜੀ, ਸ਼੍ਰੀ ਅੰਮ੍ਰਿਤਸਰ ਪਹੁੰਚ ਗਏ। ਸਾਹਮਣੇ ਦਰਸ਼ਨੀ ਡਿਊਟੀ ਬਈ। ਜੀ ਪਾਰਕਿੰਗ ਵਾਲੀ ਸੜਕ 'ਤੇ ਪੈ ਗਏ। ਸਾਹਮਣੇ ਸੜਕ ਪਾਰਕਿੰਗ ਨੂੰ ਜਾਂਦੀ।
ਨਾ ਮੈਂ ਇੱਕ ਉੱਪਰ ਕਿਸ ਤਰ੍ਹਾਂ ਚੜ ਗਏ ਹੁਣ ਆਪਾਂ ਫੇਰ? ਪਤਾ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ।
ਹੁਣ ਆਪਾਂ ਚੜ ਗਏ, ਪਤਾ ਨੀ ਲੱਗਿਆ। ਆ ਸਾਹਮਣੇ ਪਾਰਕਿੰਗ ਆ ਗਈ। ਦੇਖੋ, ਦਿਖਾਉਂਗਾ ਤੁਹਾਨੂੰ ਮੈਂ।
ਆ
ਇਹ
ਆਹਾ,
ਆ ਪਾਰਕਿੰਗ ਇੱਧਰ ਬਾਹਰੇ ਬਾਹਰ।
ਆ ਦੇਖ ਆ
ਹਾਂ, ਸਮਝ ਸਮਝ ਗਈ, ਸਮਝ।
ਥੱਲੇ ਨਾ ਟ੍ਰੈਫਿਕ ਹੁੰਦੀ ਹੈ ਨਾ, ਫਿਰ ਇਹਨਾਂ ਨੇ ਬਾਹਰ ਦੀ ਬਾਹਰ ਪੁਲੇ ਬਣਾਤਾ। ਹਾਂ, ਉਹ ਦੇਖੋ ਥੱਲੇ ਰਸਤਾ ਜਾਂਦਾ ਇੱਧਰ ਨੂੰ।
ਹੂੰ ਹੂੰ ਹਾਂ ਹਾਂ ਹਾਂ, ਆ ਗਏ, ਨੇੜੇ ਆ ਗਏ।
ਆ ਦੇਖਿਆ ਮਾਸੀ, ਦਰਬਾਰ ਸਾਹਿਬ ਕਿਤੇ
ਹੂੰ।
ਆ ਬੋਤਲ ਚੱਕ ਲਈ, ਸੇਬ ਕੱਢ ਦੇ, ਸੇਬ ਤਾਂ ਆ ਕੇ ਖਾਓ।
ਆ ਬਾਈ ਟਕ ਟਕ। ਸੋਹਣੀ ਪਾਰਕਿੰਗ ਮਿਲ ਗਈ। ਪਾਰਕਿੰਗ ਵੈਸੇ ਫੁੱਲ ਹੈ ਬਈ ਸਾਰੀ। ਉੱਪਰ ਖੜਾਈ ਨਹੀਂ ਕਿ ਅੱਜ ਧੁੱਪ ਹੈ ਤਿੱਖੀ, ਗੱਡੀ ਤਪ ਜਾਣੀ ਉੱਪਰ। ਉਹ ਤਾਂ ਉਰੇ ਛਾਵਾਂ ਤਾਂ ਹੈ। ਹਾਂ ਬਈ।
ਮੈਂ ਸਿਰ ਥੋੜਾ ਥੋੜਾ, ਮੇਰਾ ਦੋ ਤਿੰਨ ਵਾਰ ਫੁੱਟ ਲਿਆ।
ਕਿੱਥੇ ਸਾਹਮਣੇ ਗੁਰਦੁਆਰਾ ਸਾਹਿਬ।
ਕੋਈ ਗੱਲ ਨੀ, ਪਰਿਕਰਮਾ ਜ਼ਰੂਰੀ ਆ ਕਰਨੀ। ਚੱਲ
ਹੂੰ ਸਾਹਮਣੇ ਦਰਬਾਰ ਸਾਹਿਬ।
ਸਾਰਾ ਕੰਮ
ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ ਜੀ। ਦਰਬਾਰ ਸਾਹਿਬ ਤੋਂ ਬਹੁਤ ਸੋਹਣੇ ਦਰਸ਼ਨ ਹੋ ਗਏ ਤੇ ਗੁਰਦੁਆਰਾ ਸ੍ਰੀ ਟੱਲ ਸਾਹਿਬ ਪਹੁੰਚੇ ਹੁਣ। ਤੇ ਹੁਣ ਚੱਲੇ ਬਾਬਾ ਦੀਪ ਸਿੰਘ ਜੀ ਦੇ। ਇਹ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਤੇ ਪਹੁੰਚ ਗਏ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋ ਜੀ, ਹੁਣ ਚੱਲ ਪਏ ਪਾਰਕਿੰਗ 'ਚ ਨੂੰ। ਚਲੋ ਇੱਥੇ ਸਾਹਿਬ। ਤੇ ਲੋ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ ਤੇ ਹੁਣ ਚੱਲੀਏ ਗੱਡੀ ਦੀ ਪਾਰਕਿੰਗ ਕੋਲ। ਚਲੋ ਜੀ। ਲੋ ਜੀ, ਗੱਡੀ ਲੱਭਣ ਦਾ ਆਸਾਨ ਤਰੀਕਾ, ਦੋ ਵਾਰ ਦਬ ਦੇਣੇ ਜਾਂ ਲਾਈਟਾਂ ਬਲ ਜਾਣੀਆਂ, ਜੇ ਗਬਲੇ ਬਟਨ ਤੇ ਹੋਰ ਮਾਰ। ਲੋ ਜੀ, ਚਾਲੇ ਪਾਤੇ ਹੁਣ ਘਰ ਨੂੰ। ਇੱਕ ਵੱਜ ਗਿਆ ਨਾ, ਇੱਕ ਪੈਂਤੀ ਹੋ ਗਏ ਤੇ ਦੇਖਦੇ ਦੋ ਨਾ ਚਾਰ ਸਾਢੇ ਚਾਰ ਤੱਕ ਘਰਾਂ ਪਹੁੰਚੂਗੇ।
ਇਹਨੂੰ ਕੀ ਤਕਲੀਫ?
ਉਹ ਪਤਾ ਨਹੀਂ ਆ ਗਿਆ,
ਕਿਹਨੂੰ ਤਕਲੀਫ ਹੋ ਗਈ?
ਪਤਾ ਨਹੀਂ ਹੱਥ ਮਾਰ ਰਿਹਾ ਤਾ। ਪਰਸ ਲੱਤਾ ਬਾਈ।
ਬਹੁਤ ਸੋਹਣਾ ਹੈ। ਲੈ ਠੀਕ ਹੈ।
ਲਓ ਜੀ, ਖੇਤ ਤੋਂ ਲੰਘ ਇੱਧਰ ਨੂੰ। ਤੇ ਲਓ ਜੀ, ਬਿਆਸ ਦਰਿਆ ਫੇਰ ਦੇਖ ਲਓ ਬਈ,
ਟ੍ਰੇਨ ਜਾਂਦੀ।
ਟ੍ਰੇਨ ਜਾਂਦੀ
ਟ੍ਰੇਨ ਜਾ ਰਹੀ ਹੈ।
ਫਿਰ ਤੁਹਾਨੂੰ ਨਾ ਮੈਂ ਕਹਾ ਤਾਂ ਪੁਲ ਕੰਡਮ ਹੋਣਾ ਫਿਰ ਜਿਹੜਾ ਆਹ ਮੂਹਰੇ ਵਾਲਾ ਹੈ।
ਹਾਂ, ਇਹ ਬੰਦ ਕਰਤਾ ਇਹਨੇ, ਨਵਾਂ ਬਣਾਤਾ ਉਹ ਦੇਖੋ ਉਹਦੇ ਨਾਲ।
ਹਾਂ, ਉਹ ਨਵਾਂ, ਇਹ ਨਹੀਂ ਚੱਲਦਾ ਹੈ ਨਾ।
ਹੂੰ ਪਾਣੀ ਇੰਨਾ ਕਰੇ ਭਰ ਕੇ ਉਛਲ ਕੇ ਦੇਖ ਲਓ।
ਦੇਖੀ ਇਹ ਰੇਤਾ ਕਿੰਨਾ ਆ ਗਿਆ, ਕਿੰਨਾ ਸਾਫ਼ ਰੇਤਾ ਪਿਆ।
ਹੈ ਪਾਣੀ ਕਹਿੰਦਾ ਉਛਲ ਗਿਆ ਤਾ ਇਹਦੇ ਪਰ ਨੂੰ, ਇੱਧਰ ਨੂੰ ਟੱਪਿਆ ਦਾ ਪਾਣੀ
ਹਾਂ, ਫਿਰ ਤਾਂ
ਖੇਤਾਂ ਨੂੰ, ਇਹ ਦਿਖਾਉਂਦਾ ਉਰੇ ਹੈ।
ਉਹ ਦੇਖ ਰੇਤਾ ਕਿੰਨਾ ਸਾਫ਼ ਆ।
ਭਗਵੰਤ ਮਾਨ ਨੂੰ ਫੋਨ ਕਰ ਦੋ।
ਵੀ ਰੇਤਾ ਚੱਕ ਲੈ ਜਾ,
ਹਾਂ ਹਾਂ।
ਹੂੰ
ਕਹਿ ਦੇਣਾ ਬਥੇਰੇ ਪਾ ਦੇਣੀ ਆ ਵੀ ਇਹ ਰੇਤਾ ਪਿਆ ਚੱਕ ਲੈ ਜਾ।
ਇੱਧਰ ਤਾਂ ਠੀਕ ਹੈ ਧਾਨ।
ਹੂੰ।
ਆਹ ਸਾਈਡ ਆਇਆ ਵਾ ਪਾਣੀ, ਆਹ ਸਾਈਡ ਠੀਕ ਹੈ, ਇੱਧਰ ਇੱਧਰ
ਉਧਰ
ਨਹੀਂ
ਆਰੇ ਪਾਣੀ ਆ
ਆ।
ਪਾਣੀ ਖੜਾ ਬਈ ਯਾਰ।
ਭਰਿਆ ਪਿਆ ਸਫੈਦਿਆਂ 'ਚ ਪਾਣੀ।
ਹੂੰ ਖੜਾ ਪਾਣੀ।
ਕਿਸੇ ਖੇਤ ਤੇ ਤਾਂ ਉਹ ਪਤਾ ਨੀ ਲੱਗਦਾ।
ਹੂੰ ਆਰੋ ਕਿੰਨਾ ਖੜਾ ਪਾਣੀ ਥੱਲੇ,
ਹੂੰ।
ਇਹ ਹਾਂ ਖੜਾ ਹੈ ਭਰਿਆ ਵਾ।
ਆਹੀ ਪਾਣੀ ਖਰਾਬ ਕਰਦਾ ਇਹ। ਹੂੰ ਬੱਲੇ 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 ਬਾਈ ਕਿੰਨਾ ਇੱਧਰੋਂ ਦੇਖੋ ਹੋਰ।
ਉਹਦੇ ਤਾਂ ਕਿੰਨਾ ਤਾਂ ਨੁਕਸਾਨ ਕਰਿਆ ਵਾ ਪਾਣੀ ਨੇ। ਉਹ ਜੀਰੀਆਂ ਹੜ ਗਈਆਂ।
ਹਾਂ ਆਹ ਦੇਖ ਲੈ ਪਾਣੀ ਕਿੱਥੇ, ਬੱਲੇ ਬੱਲੇ ਕਿੰਨਾ ਪਾਣੀ ਖੜਾ ਹੋਇਆ ਵਾ।
ਸਫੈਦੇ ਵਿੱਚ ਵਿੱਚ ਸੁੱਕ ਗਏ।
ਹਾਂ, ਜਿਹੜਾ ਛੋ ਜਿਹੜਾ ਛੋਟਾ ਸਫੈਦਾ ਕੀ ਫਿਰ ਖੜਾ ਹੈ, ਕਿੰਨੇ ਦਿਨ ਹੋ ਗਏ ਇਹ ਤੇ
ਇਹ ਪਾਣੀ ਕਿਆ ਉਰੇ ਕਿੰਨੇ ਦਿਨ ਦਾ ਖੜਾ ਹੋਵੇ ਉਰੇ।
ਹਾਂ,
ਚਾਰ ਪੰਜ ਤਰੀਕ ਦਾ, ਤਿੰਨ ਤਰੀਕ ਦਾ ਪਤਾ ਨੀ।
ਆ ਰਿਹਾ ਇੱਧਰ, ਇੱਧਰ ਦੇਖੋ ਪਾਣੀ ਹੌਲੀ ਹੌਲੀ ਉਤਰੂੰਗਾ ਹੁਣ ਸੁੱਕ ਕੇ।
ਜਿਹੜਾ ਛੋਟਾ ਸਫੈਦਾ।
ਇੱਧਰੋਂ ਮਾਰ ਪਈ ਹੈ ਨੀ।
ਹਾਂ ਅਰੇ ਮੈਂ ਕਹਿੰਦਾ ਸੜਕ 'ਤੇ ਪਾਣੀ ਚੱਲਿਆ ਵਾ ਸ਼ਾਇਦ, ਬਾਕੀ ਪਤਾ ਨਹੀਂ ਬਈ। ਉਰੇ ਔਰ ਖੇਤ ਸਾਰੇ ਖਰਾਬ ਹੋਏ ਹੋਏ ਆ,
ਹਾਂ, ਤਾਂ ਹੀ ਖੜਾ ਹੈ। ਇੱਧਰ ਜ਼ਿਆਦਾ ਹੈ।
ਪਾਣੀ ਪਾਣੀ ਖੜਾ।
ਇੱਧਰ ਵੀ ਜੀਰੀ ਦੇਖ ਲਓ
ਹਾਂ
ਸਰੀਆਂ ਵੀ ਜੀਰੀ।
ਜੀ ਰੋਪੜ ਬੱਸ ਅੱਡੇ ਪਹੁੰਚ ਗਏ ਤੇ ਮਾਸੀ ਨੂੰ ਉਰੇ ਉਤਾਰ ਦੇਣਾ।
ਵੀ ਉਤਰਨ ਲੱਗ ਗਏ। ਉਹ ਥੋੜੀ ਚੀਜ਼
ਉਰੇ ਬੱਸ ਬਹੁਤ ਛੇਤੀ ਜਾਂਦੀ ਸਾਡੇ ਰੋਪੜ ਬੱਸ ਅੱਡਾ, ਨਵਾਂ ਬੱਸ ਅੱਡਾ। ਖੜੀ ਹੈ ਬਈ ਬੱਸ ਜਾਣੇ ਨੂੰ,
ਹਾਂ, ਮੈਂ ਉਹ ਕਹਿੰਦੀ ਹਾਂ ਬਸ ਉਹ ਵਾਲੀ ਬੱਸ ਖੜੀ।
ਮੇਰਾ ਬੈਗ, ਹਾਂ ਹਾਂ, ਬੈਗ ਦੇ ਦੋ ਮੇਰਾ।
ਲੈ ਮੈਂ ਚੜਾਉਂ ਦੂੰਗਾ।
ਕਿੱਥੇ ਤੇਰੇ ਬੈਗ?
ਉਹ ਪਿੱਛੇ ਹੈ।
ਇਹ ਮਾਸੀ ਰਾਂ ਨੂੰ ਬੱਸ ਚੜਾਤਾ ਤੇ ਆਹ ਦੇਖੋ ਬਈ ਟਰੱਕ ਕਿੱਥੇ ਚੜਿਆ ਆਇਆ ਵਾ।
ਅੱਧੇ ਇੱਕ ਟਾਇਰ ਦੂਈ ਸਾਈਡ, ਇੱਕ ਦੂਈ।
ਹੂੰ ਆਹ ਦੇਖੋ
ਨਹੀਂ, ਖਰਾਬ ਹੋਇਆ ਵਾ। ਮੈਂ ਕਿਹਾ ਥੱਲੇ ਬੈਠਾ ਭਾਈ।
ਉਹ ਗਾਂ ਫੁੱਟਮਾਰਕ 'ਤੇ ਚੜਾ ਕੇ ਖਰਾਬ ਹੋਣਾ, ਥੱਲੇ ਕੋਈ ਟੁੱਟ ਗਿਆ ਹੋਣਾ। ਅਰੇ ਵੱਜਿਆ ਵਾ ਸਾਈਡ ਪਰ
ਹਾਂ, ਭਾਈ ਦੇ ਸੱਟ ਵੀ ਲੱਗੀ ਵੀ ਮਾੜੀ ਜਿਹੀ।
ਨਾਲ ਆ ਸਾਰੇ ਤੋੜੇ ਤੇ ਚੜਿਆ ਵਾ।
ਅੱਛਾ,
ਹਾਂ ਦੇਖ ਸਾਡੇ ਆਹ ਗਲਤ ਬਣਾਏ ਵੇ ਡਿਵਾਈਡਰ ਜਿਹੜੇ ਆਹ,
ਉਹ ਹਾਂ ਤੰਗ ਜੀ ਹੋ ਗਈ ਨਾ ਫਿਰ ਆਹ ਸਾਈਡ।
ਕਿਉਂਕਿ ਸੜਕ ਵੀ ਛੋਟੀ ਹੈ, ਡਿਵਾਈਡਰ ਗਲਤ ਬਣਾਏ ਹੋਏ ਇਹਨਾਂ ਨੇ।
ਹਮ,
ਗੱਬੇ ਇੱਕ ਪੱਟ- ਪੱਟੀ ਜਿਹੀ ਮਾਰ ਦਿੰਦੇ ਸਹੀ ਤਾਂ। ਸਾਡੇ ਇਹ ਵੀ ਜਗ੍ਹਾ ਬਹੁਤ ਘੇਰੀ ਨੇ, ਜਗ੍ਹਾ ਘੇਰੀ ਇਹਦੇ ਨਾਲ ਹੂੰ ਪਾਣੀ ਵੀ ਰੁਕਦਾ।
ਹਾਂ, ਟਾਈਟ ਕਰਤੀ ਨਾ ਸੜਕ।
ਆਹ ਸਾਈਡ ਪਾਣੀ ਨਹੀਂ ਹੋਊਗਾ, ਆਹ ਸਾਈਡ ਪਾਣੀ ਹੋਊਗਾ ਸਾਡੇ, ਇਦਾਂ ਬਹੁਤ ਹੁੰਦਾ ਉਰੇ। ਜਿੱਦਾਂ ਉਹ ਆਹ ਸਾਈਡ ਪਾਣੀ ਖੜਾ ਹੋਊਗਾ, ਇੱਧਰ ਪਾਣੀ ਨਹੀਂ ਹੋਊਗਾ, ਜਾਂ ਫਿਰ ਇੱਧਰ ਪਾਣੀ ਹੋਊਗਾ, ਇੱਧਰ ਨਹੀਂ ਹੁੰਦਾ, ਕਿਉਂਕਿ ਵਿੱਚ ਨੂੰ ਰਸਤਾ ਨਿਕਲਣ ਨੂੰ ਆਹੀ ਰਹਿੰਦਾ ਫਿਰ ਵਿੱਚ। ਉਰੇ ਦਿੱਕਤ ਉਰੇ ਨਹੀਂ ਹੁੰਦੀ ਜ਼ਿਆਦਾ, ਜਿੱਧਰ ਉਹ ਪਿੰਡ ਆਪਣੇ ਕੇ ਨਹੀਂ ਉੱਧਰ ਜ਼ਿਆਦਾ ਦਿੱਕਤ ਹੁੰਦੀ ਹੈ, ਪਾਣੀ ਨਿਕਲਦਾ ਨਹੀਂ ਫਿਰ।
ਹਾਂ।
ਪਰ ਤਾਂ ਹੀ ਆਪਣੇ ਉੱਧਰ ਭੰਤੀ ਦੀ ਸਾਰੀ ਇਹਨਾਂ ਨੇ। ਬਾਕੀ ਚਲੋ ਰੋਡ ਤਾਂ ਸਾਡੇ ਕਨੀ ਵੀ ਵਧੀਆ ਬਣ ਗਏ, ਸਾਡੇ ਕਨੀ ਵੀ ਬਹੁਤ ਬੁਰੇ ਹਾਲ ਤੇ।
ਸਕੂਲ ਦੀ ਵੈਨ ਹੈ।
ਹੂੰ ਅੰਮ੍ਰਿਤਸਰ ਨੂੰ ਵੀ ਦੋ ਤਿੰਨ ਰੋਡ ਖਰਾਬ ਆ ਮਾੜੇ ਜਿਹੇ, ਬਸ ਜੇ ਉਹ ਸਹੀ ਹੋ ਜਾਵੇ ਸਮਝ ਲਓ ਅਸੀਂ ਦੋ ਜਾਂ ਦੋ ਜਾਂ ਤਿੰਨ, ਹੁਣ ਵੀ ਤਿੰਨ ਘੰਟੇ ਅਸੀਂ ਪਹੁੰਚੇ, ਦੋ ਘੰਟੇ 'ਚ ਪਹੁੰਚ ਸਕਦੇ ਆ। ਚਲੋ ਜੀ, ਬਾਕੀ ਗੱਲਾਂ ਘਰ ਆ ਕੇ ਕਰਦੇ। ਤੇ ਲੋ ਜੀ, ਘਰਾਂ ਪਹੁੰਚ ਗਏ ਤੇ ਬਹੁਤ ਸੋਹਣੀ ਯਾਤਰਾ ਰਹੀ ਸਾਡੀ ਅੱਜ। ਤੇ ਮੌਸਮ ਵੀ ਬਹੁਤ ਸੋਹਣਾ ਹੋ ਗਿਆ ਸੀਗਾ, ਵਿੱਚੋਂ ਵਿੱਚੋਂ ਤਾਂ ਹੋ ਗਿਆ ਤਾਂ ਬੱਦਲਵਾਈ, ਜਿਕਣਾ ਮੀਂਹ ਆ ਜਾਣਾ। ਵੈਸੇ ਤਾਂ ਵੀ ਸੋਹਣਾ ਮੌਸਮ ਰਿਹਾ ਅੱਜ, ਨਾ ਧੁੱਪ ਤੀ ਨਾ ਬੱਦਲਵਾਈ ਤੀ ਜ਼ਿਆਦਾ। ਤੇ ਬਾਕੀ ਹੁਣ ਦੇਖਦੇ ਆ। ਤੇ ਸਾਨੂੰ ਤਕਰੀਬਨ ਅਸੀਂ ਪੰਜ ਕੁ ਵਜੇ ਉੱਠ ਨਾ ਸਾਢੇ ਕੁ ਚਾਰ ਉੱਠ ਗਏ ਤੇ ਮਾਮੀ ਜੀ ਨੂੰ ਬੱਸ ਥੋੜ੍ਹੀ ਲੇਟ ਮਿਲੀ ਆ, ਨਹੀਂ ਤਾਂ ਅਸੀਂ ਪੰਜ ਸਾਢੇ ਪੰਜ ਤੁਰ ਪੈਣਾ ਤਾਂ। ਤਕਰੀਬਨ ਅਸੀਂ ਛੇ ਕੁ ਵਜੇ ਘਰ ਤੇ ਨਿਕਲ ਗਏ ਤੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਤਿੰਨ ਘੰਟੇ ਸਾਨੂੰ ਜਾਣ ਨੂੰ ਲੱਗੇ। ਵਿੱਚ ਅੱਧਾ ਘੰਟਾ ਥੋੜ੍ਹਾ ਜਿਹਾ ਰੁਕੇ ਵਿੱਚ ਨੂੰ ਅਸੀਂ ਚਾਹ ਚੂਹ ਪੀਤੀ ਆ ਤੇ ਫਿਰ ਨੌ ਕੁ ਵਜੇ ਪਹੁੰਚ ਗਏ। ਫਿਰ ਉੱਧਰ ਦੇ ਇੱਕ ਵਜੇ ਤੁਰੇ ਤੇ ਸ਼ਾਇਦ ਇੱਕ ਜਾਂ ਦੋ ਕੁ ਵਜੇ ਨਿਕਲੇ ਤੇ ਤੇ ਪੰਜ ਵੱਜ ਗਏ, ਤਿੰਨ ਘੰਟੇ ਪਹੁੰਚ ਗਏ। ਇਹ 'ਚ ਵੀ ਅੱਧਾ ਘੰਟਾ ਅਸੀਂ ਰਸਤੇ 'ਚ ਬ੍ਰੇਕ ਲਿੱਤੀ ਸੀਗੀ। ਬਾਕੀ ਉੱਥੇ ਕਿੰਨੇ ਵਜੇ ਤੁਰੇ ਵੀ ਆਪਾਂ?
ਡੇਢ ਵਜੇ।
ਡੇਢ ਵਜੇ ਹੈ ਨਾ। ਆਉਣ ਲੱਗੇ ਟਾਈਮ ਜ਼ਿਆਦਾ ਲੱਗਿਆ, ਪਰ ਆਉਣ ਲੱਗੇ ਟ੍ਰੈਫਿਕ ਵੀ ਹੋ ਗਈ ਤੀ।
ਟ੍ਰੈਫਿਕ ਹੋ ਗਈ, ਨਾਲੇ ਖੜੇ ਵੀ ਅੱਧਾ ਘੰਟਾ।
ਹੂੰ ਆਉਣ ਲੱਗੇ ਸਾਨੂੰ ਸਾਢੇ ਤਿੰਨ ਘੰਟੇ ਲੱਗੇ ਆ ਤੇ ਜਾਣ ਲੱਗੇ ਸਾਨੂੰ ਤਿੰਨ ਘੰਟੇ ਲੱਗੇ ਆ। ਤੇ ਬਾਕੀ ਦੋ ਕੁ ਸਮਾਨ ਵੀ ਲਿਆਏ, ਇੱਕ ਮਿਕਸਰ ਜਿਹਾ ਲਿਆਇਆ ਮੈਂ, ਦਿਖਾਇਓ।
ਪਿੱਛੇ ਹੀ ਹੈ ਫੇਰ ਦਿਖਾ।
ਮੈਂ ਕੱਢਦਾ ਇੱਕ ਮਿੰਟ, ਇੱਕ ਚੀਜ਼ ਦਿਖਾਉਂਦਾ ਤੁਹਾਨੂੰ ਮੈਂ। ਆਹ ਲਿਆ, ਤੁਹਾਨੂੰ ਦਿਖਾਉਂਦਾ ਮੈਂ ਮਿਕਸਰ। ਚਾਰ ਸੌ ਰੁਪਏ ਦਾ ਕਹਿੰਦਾ ਤਾਂ ਤਿੰਨ ਸੌ ਰੁਪਏ ਚ ਮੰਨ ਗਿਆ। ਲਾਈਟਾਂ ਪਾਉਂਦਾ ਲਾਈਟਾਂ। ਹਾਂ ਦੇਖੋ, ਇਹ ਇੱਕ ਬੋਤਲ ਦੋ ਵਾਰ ਤਾਂ ਵਧੀਆ ਚੱਲਦੇ ਆ। ਦੇਖਾਂਗੇ ਕੁਛ ਬਣਾ ਕੇ ਇਹ 'ਚ ਸ਼ੇਕ ਸ਼ੂਕ ਕੋਈ, ਪਰ ਇਹਨਾਂ ਦੇ ਉੱਤੇ ਵੀ ਉਹ ਕੋਈ ਬਈ ਢੱਕਣ ਅੜ ਗਿਆ, ਖੁੱਲ ਗਿਆ, ਖੁੱਲ ਗਿਆ। ਵਿੱਚ ਇੱਕ ਚਾਰਜਰ ਦਿੱਤਾ ਵਾ ਉਹਨਾਂ ਨੇ ਤੇ ਇਹ ਵੀ ਖੁੱਲਦਾ ਹੋਣਾ ਸ਼ਾਇਦ। ਹਮ, ਇਹ ਵੀ ਖੁੱਲ ਗਿਆ ਜੇ ਜਾਲੀ ਜਿਹੀ ਲਾਈ ਵੀ ਹੈ। ਬਲੇਡ ਵੀ ਸੋਹਣੇ ਤਿੱਖੇ ਆ ਬਈ। ਆਨਲਾਈਨ ਪ੍ਰਾਈਸ ਦੇਖੂੰਗਾ ਇਹਦਾ ਕਿੰਨਾ ਕੁ ਲੱਗਦਾ। ਤਾਂ ਫਿਰ ਸਹੀ ਰੇਟ ਤੇ ਤਾਂ ਕਹਿੰਦਾ ਆਨਲਾਈਨ ਇਹਦਾ ਛੇ ਸੌ ਪ੍ਰਾਈਸ ਹੈ, ਕਹਿੰਦਾ ਉੱਥੇ ਸਾਢੇ ਤਿੰਨ ਸੌ ਦੀ ਦੇਤੀ। ਵੈਸੇ ਇਹ ਕੰਪਨੀ ਨੇ ਹੈ ਦੇਸੀ ਜੀ, ਉਹ ਕੋਈ ਕੰਪਨੀ ਤਾਂ ਕੋਈ ਲਿਖੀ ਨਹੀਂ ਪਈ ਹੈ ਨਾ ਪਰ।
ਤੇ ਲੋ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਹਾਂ ਹੁਣ ਕਿਸੇ ਅਗਲੇ ਬਲੌਗ 'ਚ। Okay, bye bye. ਇੱਕ ਵਾਰ ਪਾਣੀ ਪਾ ਕੇ ਘੁਮਾ ਕੇ ਦੇਖਦੇ ਜੇ ਪਾਣੀ ਕਿੰਨਾ ਕੁ ਤੇਜ਼ ਘੁੰਮਦਾ। ਵੀ ਪਾਣੀ ਪਾਦਾ, ਹੁਣ ਪਾਵਰ ਚੈੱਕ ਕਰਦੇ ਕਿੰਨੀ ਕੁ ਇਹਦੀ। ਓਹੋ ਹੋ ਬੱਲੇ! ਮੰਮੀ, ਆ ਦੇਖੋ ਕਿੰਨੀ ਤੇਜ਼ ਪਾਣੀ ਘੁੰਮਦਾ ਇਹ ਚ।
ਪਾਣੀ ਪਾਣੀ ਨੂੰ ਹੈ।
ਨਾ ਇਹ ਜੂਸ ਜਸ ਬਣਾਉਣਾ ਨਾ ਕੋਈ ਚੀਜ਼ ਦਾ।
ਅੱਛਾ।
ਹਾਂ, ਬੜੀ ਸਪੀਡ ਆ।
ਚੱਲ ਠੀਕ ਹੈ।